ਭਗਵੰਤ ਸਿੰਘ, ਪ੍ਰਧਾਨ ਨਿਊ ਮਾਰਕੀਟ ਐਸੋਸੀਏਸ਼ਨ। ਤਾਂ ਸਾਡਾ ਜਿਹੜਾ ਅੱਜ ਮਸਲਾ, ਮਿਊਨਿਸਪਲ ਕਮੇਟੀ ਵਾਲੇ ਆਏ ਸੀਗੇ, ਜਿਨ੍ਹਾਂ ਨੇ ਸਾਡੇ ਬੋਰਡ ਤੇ ਤਾਰਾਂ ਭੰਨੀਆਂ, ਪਰ ਸਾਨੂੰ ਇਸ ਪ੍ਰਤੀ ਪਹਿਲਾਂ ਕੋਈ ਇਨਫੋਰਮੇਸ਼ਨ ਦਿੱਤੀ ਨਹੀਂ ਗਈ। ਜੇ ਸਾਨੂੰ ਇਨਫੋਰਮੇਸ਼ਨ ਦੇਣ ਦੇ, ਅਸੀਂ ਪਹਿਲਾਂ ਹੀ ਬੋਰਡ ਲਾਉਣ ਤੇ ਉਹਨਾਂ ਨੂੰ ਇਹ ਕੰਮ ਹੀ ਨਹੀਂ ਕਰਨ ਦਿੰਦੇ ਸੀ, ਉਹਨਾਂ ਦਾ ਕੰਮ ਅਸੀਂ ਕੰਟਰੋਲ ਕਰਦੇ, ਕਿਉਂਕਿ ਅਸੀਂ ਪਹਿਲਾਂ ਵੀ ਪੂਰਨ ਤੌਰ ਤੇ ਉਹਨਾਂ ਨੂੰ ਸਹਿਯੋਗ ਦਿੱਤਾ। ਜਦੋਂ ਵੀ ਉਹਨਾਂ ਨੇ ਕਦੇ ਸਾਨੂੰ ਕੋਈ ਮੈਸੇਜ ਲਾਇਆ ਵੀ ਤੁਹਾਡੇ ਬੋਰਡ ਆ ਜਾਂ ਕੱਪੜੇ ਬਾਹਰ ਆ, ਤਾਂ ਅਸੀਂ ਉਹਨਾਂ ਨੂੰ ਪਹਿਲਾਂ ਪੂਰਨ ਸਹਿਯੋਗ ਦਿੱਤਾ। ਫਿਰ ਅੱਜ ਉਹਨਾਂ ਨੇ ਸਾਡੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕੀਤਾ? ਤਾਂ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਜੇ ਸਾਡੇ ਨਾਲ ਇਹ ਕੰਮ ਧੱਕਾ ਹੋਇਆ ਤੇ ਦੂਜੇ ਮੂਹਰਲਿਆਂ ਨਾਲ ਕਿਉਂ ਨਹੀਂ ਕੀਤਾ? ਉਹਨਾਂ ਦੇ ਬੋਰਡ ਤਾਂ ਉਵੇਂ ਹੀ ਪਏ ਆ। ਇਹ ਸਾਡੀ ਨਿਊ ਮਾਰਕੀਟ ਐਸੋਸੀਏਸ਼ਨ ਦੋ ਥਾਵਾਂ ਤੇ ਵੰਡੀ ਹੋਈ ਆ, ਤਾਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ। ਸਾਨੂੰ ਪਹਿਲਾਂ ਇਨਫੋਰਮੇਸ਼ਨ ਦੇ ਤਾਂ ਦਿਓ ਕੁਛ ਨਾ ਕੁਛ, ਕਿਉਂਕਿ ਸਾਰੇ ਅਸੀਂ ਟੈਕਸ ਭਰਦੇ ਹਾਂ, ਸਾਰਾ ਕੁਛ ਕਰਦੇ ਹਾਂ, ਫਿਰ ਸਾਡੇ ਨਾਲ ਇਸ ਚੀਜ਼ ਦੀ ਕੁਤਾਹੀ ਕਿਉਂ ਕਰ ਰਹੇ ਆ? ਧੰਨਵਾਦ।
ਵਾਲੇ ਆਏ ਸੀਗੇ ਜੀ, ਉਦੋਂ ਡੰਡੇ ਮਾਰ ਮਾਰ ਕੇ ਉਹਨਾਂ ਨੇ ਬੋਰਡ ਲਾਏ ਆ ਜੀ। ਜਦੋਂ ਬੋਰਡ ਲਾ ਰਹੇ ਸੀਗੇ, ਅਸੀਂ ਕਮੇਟੀ ਵਾਲਿਆਂ ਨੂੰ ਕਿਹਾ ਜੀ ਵੀ ਤਾਰਾਂ ਟੁੱਟ ਰਹੀਆਂ ਜੀ, ਤਾਰਾਂ ਦਾ ਮਾੜਾ ਜਿਹਾ ਨਿਗਾਹ ਰੱਖੋ ਵੀ ਤਾਰਾਂ ਨਾ ਟੁੱਟਣ ਜੀ। ਲਾਈਟਾਂ ਉਹਦੇ ਨਾਲ ਸਾਰੀਆਂ ਬੰਦ ਹੋ ਰਹੀਆਂ ਸੀਗੀਆਂ ਜੀ, ਪਰ ਉਹਨਾਂ ਨੇ ਕਿਸੇ ਨੇ ਸਾਡੀ ਕੋਈ ਗੱਲ ਸੁਣੀ ਨਹੀਂ ਜੀ। ਲਾਈਟਾਂ ਭੰਨ ਭੰਨ, ਜਦੋਂ ਬੋਰਡ ਭੰਨ ਰਹੇ ਸੀਗੇ, ਲਾਈਟਾਂ ਦੀਆਂ ਤਾਰਾਂ ਟੁੱਟ ਰਹੀਆਂ ਸੀਗੀਆਂ, ਤਾਰਾਂ ਤੋੜ ਵੀ ਗਏ ਜੀ। ਅੱਧੀਆਂ ਲਾਈਟਾਂ ਚੱਲਦੀਆਂ, ਅੱਧੀਆਂ ਚੱਲਦੀਆਂ ਨਹੀਂ। ਹੁਣ ਉਹ ਲਾਈਟਾਂ ਜੀ, ਕਿਉਂਕਿ ਅਸੀਂ ਕਮੇਟੀ ਵਾਲੀਆਂ ਦੀਆਂ ਲਾਈਟਾਂ ਨਹੀਂ ਜੀ, ਅਸੀਂ ਖੁਦ ਪੈਸੇ ਲਾ ਕੇ, ਸਾਰਿਆਂ ਨੇ ਪੈਸੇ ਇਕੱਠੇ ਕਰਕੇ ਨਿਊ ਮਾਰਕੀਟ ਵਾਲਿਆਂ ਨੇ ਲਾਈਟਾਂ ਵੀ ਖੁਦ ਲਾਈਆਂ ਹੋਈਆਂ ਸੀਗੀਆਂ ਪੈਸਿਆਂ ਦੇ ਜੀ। ਉਹ ਲਾਈਟਾਂ ਹੁਣ ਅੱਧੀਆਂ ਬੰਦ ਆ, ਅੱਧੀਆਂ ਚੱਲਦੀਆਂ ਜੀ, ਅੱਧੀਆਂ ਚੱਲਦੀਆਂ ਨਹੀਂ ਜੀ। ਵੀ ਉਹ ਲਾਈਟਾਂ ਵੀ ਠੀਕ ਕਰਾਈਆਂ ਜਾਣ ਸਾਰੀਆਂ, ਸਾਰੀ ਨਿਊ ਮਾਰਕੀਟ ਦੀਆਂ।